ਅਕਸਰੀ ਸਮਾਜ ਦੇ ਵਿੱਚ ਲੋਕ ਚਾਹੁੰਦੇ ਹਨ ਕਿ ਉਹਨਾਂ ਦੇ ਘਰ ਪੁੱਤ ਜਨਮ ਲਵੇ ਤੇ ਜਦੋਂ ਘਰ ਦੇ ਵਿੱਚ ਕਿਸੇ ਦੇ ਪੁੱਤ ਹੁੰਦਾ ਤਾਂ ਲੋਕ ਪਾਰਟੀਆਂ ਕਰਦੇ ਨੇ ਖੂਬ ਜਸ਼ਨ ਮਨਾਉਂਦੇ ਨੇ ਰਿਸ਼ਤੇਦਾਰਾਂ ਦੇ ਵਿੱਚ ਮਠਿਆਈਆਂ ਵੰਡਦੇ ਨੇ ਪਰ ਹੁਣ ਇਹ ਰਿਵਾਜ ਬਦਲ ਰਿਹਾ ਤੇ ਹੁਣ ਘਰ ਦੇ ਵਿੱਚ ਧੀ ਦੇ ਜਨਮ ਲੈਣ ਦੀ ਵੀ ਖੁਸ਼ੀ ਮਨਾਈ ਜਾਂਦੀ ਹੈ ਤਾਂ ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਘਰ ਦੇ ਵਿੱਚ ਧੀ ਨੇ ਜਨਮ ਲਿਆ ਤਾਂ ਪਰਿਵਾਰ ਨੇ ਵੱਡੀ ਖੁਸ਼ੀ ਮਨਾਈ ਹੈ ਮਾਂ ਕਹਿੰਦੀ ਅਰਦਾਸਾਂ ਨਾਲ ਮਿਲੀ ਹੈ ਧੀ ਤੇ ਮੈਂ ਆਪਣੇ ਸਾਰੇ ਚਾਹ ਹੁਣ ਪੂਰੇ ਕਰਾਂਗੀ ਤਾਂ 18 ਸਾਲ ਬਾਅਦ ਪੂਰੇ ਦਾਦਕੇ ਪਰਿਵਾਰ 'ਚ ਧੀ ਨੇ ਜਨਮ ਲਿਆ ਤਸਵੀਰਾਂ ਗੁਰਦਾਸਪੁਰ ਦੀਆਂ ਨੇ ਜਿੱਥੇ ਧੀ ਦੇ ਜਨਮ ਤੋਂ ਬਾਅਦ ਪਰਿਵਾਰ ਨੂੰ ਵਿਆਹ ਜਿੰਨਾ ਚਾਹ ਚੜਿਆ ਨਜ਼ਰ ਆ ਰਿਹਾ ਹੈ ਤਾਂ ਹਸਪਤਾਲ ਚੋਂ ਛੁੱਟੀ ਮਿਲਦੇ ਸਾਰ ਹੀ ਗੱਡੀ ਸਜਾ ਕੇ ਧੀ ਨੂੰ ਘਰ ਲਿਆਂਦਾ ਗਿਆ ਘਰ ਦੇ ਵਿੱਚ ਖੁਸ਼ੀ ਦੇ ਪਲ ਵੇਖਣ ਵਾਲੇ ਸਨ ਧੀ ਦੇ ਚਾਚ ਘਰ ਵਿੱਚ ਖੂਬ ਸਜਾਵਟ ਕੀਤੀ ਗਈ ਤਾਂ ਪਰਿਵਾਰ ਦਾ ਕਹਿਣਾ ਹੈ ਕਿ 18 ਸਾਲ ਬਾਅਦ ਧੀ ਹੋਈ ਹੈ ਤਾਂ ਪਰਿਵਾਰ ਚਿੱਤਾਂ ਫਿਰ 18 ਸਾਲ ਤੱਕ ਇਹ ਪਲ ਵੀ ਯਾਦ ਰਹਿਣੇ ਚਾਹੀਦੇ ਨੇ ਉੱਥੇ ਹੀ ਨਵ ਜੰਮੀ ਧੀ ਦੀ ਮਾਂ ਅਤੇ ਪਿਤਾ ਦਾ ਆਖਣਾ ਸੀ ਕਿ ਉਹਨਾਂ ਦੋਵਾਂ ਨੇ ਅਰਦਾਸ ਕੀਤੀ ਸੀ ਕਿ ਉਹਨਾਂ ਦੇ ਘਰ ਧੀ ਦਾ ਜਨਮ ਹੋਵੇ ਤਾਂ ਮਾਂ ਦਾ ਕਹਿਣਾ ਸੀ ਕਿ ਜਨੇਪੇ ਦੌਰਾਨ ਉਸਨੇ ਬਹੁਤ ਔਖਾ ਸਮਾਂ ਦੇਖਿਆ ਲੇਕਿਨ ਉਸਦੀ ਧੀ ਨੇ ਜਿਵੇਂ ਉਸ ਨੂੰ ਹੁਣ ਦੂਸਰਾ ਜਨਮ ਦੇ ਦਿੱਤਾ ਉੱਥੇ ਹੀ ਮਾਂ ਅਤੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੀ ਧੀ ਦਾ ਬਹੁਤ ਚਾਅ ਹੈ ਅਤੇ ਉਹ ਤਾਂ ਖੁਦ ਲੋਕਾਂ ਨੂੰ ਹੁਣ ਵਧਾਈਆਂ ਦੇ ਰਹੇ ਨੇ ਤਾਂ ਇਹ ਤਸਵੀਰਾਂ ਨੇ ਜਿਹੜੀਆਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਕਿਉਂਕਿ ਅਕਸਰ ਹੀ ਸਮਾਜ ਦੇ ਵਿੱਚ ਪੁੱਤ ਹੋਣ ਦੇ ਉੱਤੇ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ ਪਰ ਇੱਕ ਪਰਿਵਾਰ ਨੇ ਹੁਣ ਧੀ ਦੇ ਜਨਮ ਦਿਨ ਤੋਂ ਬਾਅਦ ਖੁਸ਼ੀ ਮਨਾਈ ਹੈ ਧੀ ਦਾ ਜਨਮ ਹੋਇਆ ਤਾਂ ਗੱਡੀ ਸਜਾਈ ਗਈ ਗੱਡੀ ਦੇ ਵਿੱਚ ਇਸ ਧੀ ਨੂੰ ਲਿਆਂਦਾ ਗਿਆ ਤਾਂ ਘਰ ਦੇ ਵਿੱਚ ਵੀ ਖੂਬ ਸਜਾਵਟ ਕੀਤੀ ਗਈ ਤਾਂ ਇਹ ਤਸਵੀਰਾਂ ਦੇਖ ਕੇ ਹਰ ਕੋਈ ਖੁਸ਼ ਨਜ਼ਰ ਆ ਰਿਹਾ ਹੈ ਤਾਂ ਲੋਕਾਂ ਨੂੰ ਇੱਕ ਸੇਧ ਦਿੰਦੀ ਇਹ ਤਸਵੀਰ ਹੈ ਕਿਉਂਕਿ ਅਕਸਰ ਹੀ ਲੋਕ ਮੁੰਡੇ ਹੋਣ ਦੀਆਂ ਅਰਦਾਸਾਂ ਕਰਦੇ ਨੇ 33 ਹੋਈ ਐ 33 ਹੋਣ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀਆਂ ਨੇ ਕਿ ਬੇਟੇ ਤੇ ਕਾਫੀ ਸਾਡੇ ਘਰੇ ਰਹਿ ਗਿਆ ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਭੜਿਆ ਹੋਇਆ ਬੇਟੀ ਦੀ ਬਸ ਮੀਨਜ਼ ਕਮੀ ਸੀ ਕਿ ਬਿਲਕੁਲ ਹਾਂਜੀ ਚਾਹ ਬਹੁਤ ਚੰਗ ਮਤਲਬ ਸਾਰੀਆਂ ਬੇਟੀਆਂ ਵੱਡੀਆਂ ਸੀ ਮਤਲਬ ਹਸਬੈਂਡ ਚਾਰ ਸਿਸਟਰ ਨੇ ਵੱਡੇ ਭਾਜੀ ਜੇਠ ਜੁਨੇ ਦੇ ਦੋ ਬੇਟੀਆਂ ਨੇ ਉਹ ਵੱਡੀਆਂ ਨੇ ਇੱਕ ਗਏ ਗਏ ਨੇ ਇੱਕ ਅਨਮੈਰਿਡ ਨੇ ਉਹ 8 ਸਾਲ ਦੇ ਹੋਏ ਨੇ ਉਸ ਵਾਰੇ ਬੇਟੇ ਹੀ ਹਮਦਿਲ ਸਾਡੇ ਘਰੇ ਬੇਟੀ ਨਹੀਂ ਸਈ ਆ ਮਤਲਬ ਕਿ ਹੁਣ 18 ਸਾਲ ਦਾ ਸਵਭ ਬਣਿਆ ਕਿ ਹੁਣ ਬੇਟੀ ਹੋਈ ਆ ਕੋਈ ਲੋਕ ਕਹਿੰਦੇ ਨਹੀਂ ਹੋਣਗੇ ਕਿ ਸ਼ਾਇਦ ਉਤੋਂ ਤੋਂ ਕਹਿੰਦੇ ਨੇ ਅੱਜ ਇਸੇ ਕਰਕੇ ਸਭ ਕੀਤਾ ਹੈ ਕਿ ਉਹਨਾਂ ਨੂੰ ਲੱਗੇ ਕਿ ਨੇ ਮੈਂ ਉਹ ਤੋਂ ਤੋਂ ਨਹੀਂ ਸੀ ਕਿਹਾ ਹੁਣ ਸੱਚੀ ਬੇਟੀ ਚਾਹੀਦੀ ਸੀ ਕਿਉਂਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ ਕਿਉਂਕਿ ਥੋੜਾ ਜਿਹਾ ਮੇਰੀ ਫੈਮਿਲੀ ਦਾ ਗਰੋਥ ਥੋੜਾ ਜਿਹਾ ਪ੍ਰੋਬਲਮ ਨੂੰ ਹੁੰਦੇ ਕਰਕੇ ਮੇਰੇ ਕੋਲ ਸੁਪਨੇ ਜਿਹੜੇ ਅਧੂਰੇ ਰਹਿ ਗਏ ਸੀ ਮੈਂ ਚਾਹੁੰਨੀ ਸੀ ਕਿ ਮੇਰੀ ਬੇਟੀ ਆਵੇ ਤੇ ਉਹ ਮੇਰੇ ਸੁਪਨੇ ਜਿਹੜੇ ਦੁਬਾਰਾ ਦੇ ਕਰੇ ਤਾਂ ਮੈਂ ਆਪਣੇ ਸੁਪਰੇ ਆਪਣੀ ਬੇਟੀ ਦੇ ਬੇਟੀ ਦਾ ਨਾਮ ਕੀ ਸੋਚ ਰਹੀ ਹਾਂ ਬੇਟੀ ਦਾ ਨਾਮ ਰਬਾਬ ਕੋ ਇੱਕ ਬੜਾ ਇਹ ਇੱਕ ਦੇਵੇ ਇਹ ਮਾਝਕਾਲ ਹੈ ਬਸ ਇੱਕ ਦਾ ਮਤਰਕੀ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ ਰੱਬ ਦਾ ਨਾਮ ਲਈਏ ਤੇ ਫੇਰ ਹੀ ਰੱਬ ਸੋਨਦਾ ਕਬੂਲ ਕਰਦਾ ਇਹਦਾ ਨਾਮ ਦਾ ਹੀ ਮਤਰਕ ਗੁਰੂ ਦਾ ਗਾਇਨ ਕਰਨਾ ਰੱਬ ਨੂੰ ਯਾਦ ਕਰਨਾ ਉਹਨੂੰ ਯਾਦ ਕਰਕੇ ਰੱਬ ਨੂੰ ਤਪੂਰੀ ਨੂੰ ਪਾਇਆ ਇਹ ਅਰਦਾਸ ਵੀ ਮੇਰੀ ਮਤਰਕੀ ਰੱਬ ਦੇ ਅੱਗੇ ਕੀਤੀ ਮਨ ਮਤ ਜਿਹੜੀ ਉਹ ਪੂਰੀ ਹੋਈ ਜਾਏ ਜਦੋਂ ਤੁਸੀਂ ਵਿਆਹ ਆਏ ਹੋਗੇ ਉਦੋਂ ਸੱਜੀ ਆਉਗੀ ਤੇ ਯਾਦ ਧੀਏ ਜੀ ਹਾਂ ਜੀ ਕਿ ਜਿਸ ਤਰ੍ਹਾਂ ਮੇਰਾ ਵੈਲਕਮ ਕੀਤਾਗਾ ਸੌਰੀ ਪਰਵਾਰ ਵਿੱਚ ਉਵੇਂ ਹੁਣ ਇਦਾਂ ਅੱਜ ਵੈਲਕਮ ਕੀਤਾ ਜਾ ਰਿਹਾ ਹੈ ਘਰ ਦੇ ਬੋਝ ਦਾ ਕੁਛ ਨਹੀਂ ਮਤਲਬ ਜੇ ਮੇਰੀ ਜਠਾੜੀ ਜੀ ਕਿਉਂਕਿ ਸੱਸ ਮਮ ਹੈ ਨਹੀਂ ਨੇ ਤੇ ਬਾਕੀ ਜੇ ਠਾਣੇ ਚਰੇ ਉਹ ਪੂਰਾ ਮਤਲਬ ਸੱਸ ਉਹਦੇ ਰੇ ਉਹ ਸੇ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ ਸਾਰੇ ਘਰ ਨੂੰ ਸਜਾਇਆ ਹੋਇਆ ਹੈ ਨੋਰਮਲ ਤਰੀਕੇ ਜਿੱਦਾਂ ਕੋਈ ਮਤਲਬ ਕਰ ਸਕਦੇ ਆ ਬਾਕੀ ਪੂਰਾ ਸਾਰੇ ਖੈਰ ਬਹੁਤ ਖੁਸ਼ ਨੇ ਹਸਪੀਟਲ ਚ ਵੀ ਥੋੜਾ ਟਾਈਮ ਔਖਾ ਲੰਘਿਆ ਬਹੁਤ ਜੀ ਬਹੁਤ ਉਹ ਤੇ ਕਹਿ ਸਕਦੇ ਆ ਕਿ ਮੌਤਰਾ ਨੂੰ 72 ਟਾਈਮ ਜਿਹੜਾ ਨਿਕਲਿਆ ਤੇ ਇੱਕ ਪਲ ਬਰਾ ਔਖਾ ਸੀ ਜਦੋਂ ਮੈਂ ਮਤਰੇ ਸਹੀ ਸੀ ਮੈਂ ਤਾਂ ਉਸ ਨੂੰ ਕਿਉਂਕਿ ਮੈਂ ਮੋਹ ਦੇ ਮੁਖ ਚਾ ਕੇੰਤਨ ਮਿਲਤਾ ਸੀ ਇੰਨੇ ਹਾਲਾਤ ਔਖੇ ਸੀ ਕਿ ਜਿਸ ਟਾਈਮ ਤੇ ਇਹਨਾਂ ਦੀ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ ਮੈਨੂੰ ਲੱਗਾ ਕਿ ਸ਼ਾਇਦ ਉਹ ਮੈਂ ਇਸ ਕਮਰੇ ਤੋਂ ਬਾਹਰ ਨਹੀਂ ਜਾ ਸਕਦੀ ਹੈਗੀ ਪਰ ਸ਼ਾਇਦ ਇਹ ਹੋਈ ਤੇ મતલਬ ਇਹਦੇ ਕਾਰਨ ਹੀ ਮੈਨੂੰ ਤੋੜਾ ਜਨ ਮਿਲਿਆ ਵਾ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਦਰ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਵਾਂਗੀ ਆਪਣੇ ਬੇਟੇ ਨੂੰ ਆਪਣੇ ਹਸਬੰਦ ਜਾਂ ਆਪਣੇ ਫੈਮਿਲੀ ਨੂੰ ਮਿਲ ਪਾਵਾਂਗੀ ਇੰਨਾ ਜਿਆਦਾ ਕ੍ਰਿਟੀਕਲ ਕੇਸ ਸੀ ਕਿ ਮੈਂ ਅਦਾਸ ਨਹੀਂ ਸਕਦੀ ਮੇਰੇ ਸਾਬ ਘਰ ਦੇ ਪੈਸੇ ਮੈਂ ਸੋਚਿਆ ਮੈਂ ਕਿ ਬਾਹਰ ਜਾऊंगी ਪਰ ਜਦੋਂ ਕਰ ਮੈਂ ਬਾਹਰ ਆਈ ਤਾਂ ਮੈਂ ਮੈਂ ਕਿ ਐਨੇ ਮੈਨੂੰ ਜ਼ਿੰਦਗੀ ਦਿੱਤੀ ਆ ਤੇ ਮੈਨੂੰ ਐਹੋ ਜੀ ਜ਼ਿੰਦਗੀ ਦਉਂਗੀ ਕਿ ਮਤਲਬ ਫੁੱਲਾਂ ਨਾਲੋਂ ਵੀ ਕਿ ਉਹ ਪਪਾ ਵੀ ਨੇ ਬੋਤਲ ਹੀ ਜਨਾ ਕੀਤੀ ਹੈ ਕਿ ਮੇਰੇ ਹਸਬੰਦ ਜਰੇ ਨਾਲ ਮੈਂ ਅੱਜ ਬੁਰਦਨੀ ਸਾਹਮਣੇ ਕਹੂੰਗੀ ਕਿ ਇਹ ਸ਼ਾਦੀ ਕੁਝੇ ਸੱਤ ਦਿਨਾਂ ਤੱਕ ਮੋਤੀਦਾਨ ਕੀਤੀ ਹੋਣੀ ਹੈ ਕਿ ਸੱਤ ਦਿਨਾਂ ਤੱਕ ਮੋਤੀਦਾਨ ਕੀਤੀ ਤੇ ਜਿਹਨੇ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ ਕੀ ਮਤਲਬ ਕਿ ਧੀ ਨੂੰ ਲਾਡਾ ਨਾਲ ਪਾਲਦਾ ਜੇ ਲਾਡਾ ਨਾਲ ਬਸ ਉਹ ਮੈਨੂੰ ਬੇਹਸਨ ਕਰਦੇ ਉਹਨੇ ਲਾੜ ਉਹਨੇ ਬੋਤਲ ਹੀ ਜਨਾ ਮੁੰਦਰਾ ਕਰਦੇ ਨੇ ਤੇ ਕੋਈ ਗਰੀਬ ਨਾ ਕਿਸੇ चीज ਤੋਂ ਜਰਾਂ ਨੂੰ ਕਿਸੇ चीज ਤੋਂ ਮੇਰੀ ਟਮਾਟਰੀ ਕਿਤਾਮ ਕੋਤਰ ਬਹੁਤ ਯਾਰ ਕਰਦੇ ਨੇ ਸਾਡੀ ਦੋਨੋਂ ਦੀ ਅਰਦਾਸ ਹੀ ਇਹਨੇ ਤੇ ਵਰਤੂ ਵੀ ਰੱਖੇ ਸੀ ਮਾਤਾ ਦੀ ਹਾ ਜੀ ਮਾਤਾ ਜੀ ਦੀ ਅਰਦਾਸ ਹੀ ਹੈ ਹਾਂ ਜੀ ਮਾਤਾ ਜੀ ਦੇ ਇਹਨੇ ਤੇ ਵਰਤੂ ਵੀ ਰੱਖੇ ਸੀ ਧੀ ਹੋਵੇ ਸਾਡੇ ਘਰੇ ਹਾਂ ਜੀ ਲੈ ਔਖਾ ਵੇਲਾ ਵੀ ਟਟਿਆ ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਟਟਿਆ ਤੇ ਉੱਥੇ ਵੀ ਟਟਿਆ ਬਾਬਾ ਦੀਪ ਸਿੰਘ ਹੀ ਤੇ ਹੁਣ ਇੱਥੇ ਹਾਂ ਜੀ ਬਹੁਤ ਵਧੀਆ ਤਿਆਰੀ ਕੀਤੀ ਜੀ ਇਹ ਤੋਂ ਮੈਂ ਵੇਖਦੇ ਗੱਡੀ ਪੁਲਿਸ ਜਾਈ ਹੈ ਇਹ ਡੋਲੀ ਵਾਲੀ ਗੱਡੀ ਜਿੱਦਾਂ ਆਈ ਸੀ ਉਦਾਂ ਦੀ ਗੱਡੀ ਸਜਾਈ ਜੀ ਹਾਂਜੀ ਜਾਂ ਵਿਆਹ ਵਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਕੁੜੀਆਂ ਵਰੀ ਇਹਦੇ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿੱਦਾਂ ਲੋਕ ਅੱਜ ਕੱਲ੍ਹ ਕੋਖ ਚ ਮਾਰਦੇ ਆ ਕੋਖ ਚ ਨਹੀਂ ਝੂਟੀਆਂ ਮਾਰਨੀਆਂ ਚਾਹੀਦੀਆਂ ਇਹਦੇ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੀ ਇੱਕ